ਸਤਿ ਸ਼੍ਰੀ ਅਕਾਲ ਜੀ। ਸੋ ਲੈ ਕੇ ਆਇਆ ਤੁਹਾਡੇ ਵਾਸਤੇ ਸਪੈਸ਼ਲ designer suits ਜੀ। ਇਹ ਆਰਟੀਕਲ ਪਹਿਲਾਂ ਆਇਆ ਸੀਗਾ ਸੋਲੋ ਗ੍ਰੇ ਕਲਰ ਦਾ, ਜਿਹੜਾ ਮਾਡਲ ਨੇ ਪੀਸ ਪਾਇਆ ਹੋਇਆ ਜੀ। ਇਸ ਵਾਰੀ ਗ੍ਰੇ ਕਲਰ ਵੀ ਆ ਗਿਆ ਤੇ ਚਾਰ ਪੰਜ ਕਲਰ ਨਵੇਂ ਤਿਆਰ ਕਰਾਇਆ ਸਪੈਸ਼ਲ, ਕਿਉਂਕਿ ਸਭ ਤੋਂ ਜ਼ਿਆਦਾ ਸੁਪਰ ਹਿੱਟ ਜਾ ਰਿਹਾ ਆਰਟੀਕਲ ਜੀ ਇਹ ਵਾਲਾ, ਤੇ ਇਸ ਕਰਕੇ ਅਸੀਂ ਇਹਦੇ ਕਲਰ ਤਿਆਰ ਕਰਵਾਇਆ ਤੁਹਾਡੇ ਵਾਸਤੇ ਸਪੈਸ਼ਲ। ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ ਚੈੱਕ ਕਰੋ। ਜੇ ਤੁਸੀਂ ਵੀ ਟ੍ਰੈਂਡ ਦੇ ਅਕੋਰਡਿੰਗ ਆਈਟਮ ਲੈਣੀ ਹੈ, ਕੁਝ ਹਟ ਕੇ ਲੈਣੀ ਹੈ, ਤਾਂ ਬਿਲਕੁਲ ਲੇਟੈਸਟ ਆਈਟਮ ਲੈ ਕੇ ਆਇਆ ਜੀ। ਇਸ ਵਾਰੀ ਕਲਰ ਵੀ ਬੜੇ ਪਿਆਰੇ ਤਿਆਰ ਹੋ ਕੇ ਆਏ ਆ। ਨੈਕ ਤੇ ਆਏਗਾ ਥ੍ਰੈਡ ਦਾ ਕੰਮ, ਬਰੀਕੀ ਨਾਲ ਨਿਗਾਹ ਕਰਾਓ ਥੋੜਾ ਜਿਹਾ। ਨੈਕ ਤੇ ਸਾਰਾ ਥ੍ਰੈਡ ਦਾ ਕੰਮ, ਪਰਲ ਦਾ ਕੰਮ, ਬੜੀ ਪਿਆਰੀ ਆਈਟਮ ਹੈ। pure viscose organza ਫੈਬਰਿਕ ਹੋਏਗਾ ਜੀ, ਕਿਉਂਕਿ ਸਮਰ ਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡ ਰਹਿੰਦੀ ਹੈ viscose organza ਦੀ। ਆ ਸਾਰਾ ਪੈਚ ਵਰਕ ਦਾ ਕੰਮ ਹੈ। ਆਹ ਦੇਖੋ ਕਿੰਨੀ ਪਿਆਰੀ ਆਈਟਮ ਹੈ, ਚੈੱਕ ਕਰੋ, ਕੰਮ ਦੇਖੋ ਕਿੰਨਾ ਸੋਹਣਾ ਕਰਿਆ ਹੈ। ਬਾਰਡਰ ਸਟਾਈਲ ਹੈ, ਬਾਜੂ ਤੇ ਆਏਗਾ ਸੇਮ ਵਰਕ ਇਦਾਂ ਹੀ। ਔਰ ਦੁਪੱਟਾ ਵੀ ਇਹਦਾ ਬੜਾ ਪਿਆਰਾ ਡਿਜ਼ਾਈਨਰ ਦੁਪੱਟਾ, ਦੁਪੱਟੇ ਤੇ ਵੀ ਡਿਜ਼ਾਈਨਰ ਪੀਸ, ਬਹੁਤ ਹੀ ਪਿਆਰਾ ਦੁਪੱਟੇ ਤੇ ਕੰਮ ਕਰਿਆ ਹੋਇਆ। ਚੈੱਕ ਕਰੋ ਜੀ, ਸਟਾਈਲਿਸ਼ ਲੁੱਕ ਦੁਪੱਟਾ ਆਏਗਾ ਬਹੁਤ ਪਿਆਰਾ। ਸਾਰਾ ਲੈਸ ਵਰਕ ਦਾ ਕੰਮ ਹੈ, ਥ੍ਰੈਡ ਦਾ ਕੰਮ ਹੈ। ਆ ਦੇਖੋ ਕਾਰਨਰ ਤੇ ਦੇਖੋ ਸੇਮ ਪੈਚ ਦਾ ਕੰਮ ਹੈ। ਸੋ ਕਲਰ ਸ਼ੇਡ ਅਲਟੀਮੇਟ ਆਇਆ ਜੀ। ਤੁਸੀਂ ਬਾਹਰ ਅੰਦਰ ਫੰਕਸ਼ਨ ਤੇ ਜਿਵੇਂ ਮਰਜ਼ੀ ਪਾ ਲਓ, ਸਿੱਪੀ ਸਤਾਰੇ ਨਾਲੋਂ ਹਟ ਕੇ ਆਈਟਮ ਹੈ, ਕੁਝ ਅਲੱਗ ਚੀਜ਼, ਪ੍ਰੋਪਰ ਗਰਲਿਸ਼ ਸੂਟ ਚੈੱਕ ਕਰੋ ਜੀ। ਇੱਕ ਆਏਗਾ ਗਾਜਰੀ ਪੀਚ ਕਲਰ ਜੀ, ਇੱਕ ਆਏਗਾ ਇਸ ਦੇ ਵਿੱਚ ਮੌਵ ਕਲਰ, ਇੱਕ ਆਏਗਾ ਬੜਾ ਪਿਆਰਾ ਨਵਾਂ ਜਿਹਾ ਰੰਗ ਹੈ ਜੀ, ਲਾਈਲੈਕ ਕਲਰ, ਬਲੂ ਜਿਹਾ ਕਲਰ ਹੈ। ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਓਨੀਅਨ ਕਲਰ ਤੇ ਇੱਕ ਆਏਗਾ ਸਪੈਸ਼ਲ ਸਟੀਲ ਗ੍ਰੇ। ਆਹ ਕਲਰ ਪਹਿਲਾਂ ਵੀ ਆਇਆ ਸੀਗਾ, ਲਓ ਜੀ ਆਹ ਵੀ ਰੀਸਟਾਕ ਹੋ ਗਿਆ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ, Amritsariya mal jain & sons, near Gandhi Ground, Samana, district Patiala. Thank you so much.